ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੀਜਾ, ਦੋ ਚਲਾਂ ਵਿੱਚ ਰੇਖੀ ਸਮੀਕਰਣਾਂ ਦੇ ਜੋੜੇ, ਅਭਿਆਸ ਨੰਬਰ 3.3 ਤੇ ਇਸ ਅਭਿਆਸ ਦੇ ਪਹਿਲੇ ਦੋ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀਆਂ 10ਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ। ਤੁਸੀਂ ਚੈਨਲ ਤੇ ਜਾ ਕੇ ਉਹ ਪਲੇਲਿਸਟਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ 10th math notes, ਇੱਕ ਹੈਗੀ ਹੈ 10th science, ਇੱਕ ਹੈਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਸਵਾਲ ਹੈ ਬੱਚਿਓ, ਹੇਠਾਂ ਦਿੱਤੇ ਰੇਖੀ ਸਮੀਕਰਨ ਜੋੜਿਆਂ ਨੂੰ ਪ੍ਰਤੀਸਥਾਪਨ ਵਿਧੀ ਦੇ ਨਾਲ ਹੱਲ ਕਰੋ। ਸੋ ਬੱਚਿਓ 6 ਭਾਗ ਨੇ ਤੇ ਹਰ ਇੱਕ ਭਾਗ ਦੇ ਵਿੱਚ ਸਾਡੇ ਕੋਲ ਸਮੀਕਰਨਾਂ ਦੇ ਜੋੜੇ ਨੇ। ਆਓ ਇੱਕ ਇੱਕ ਕਰਕੇ ਇਹਨਾਂ ਨੂੰ ਕਰਦੇ ਹਾਂ। ਸੋ ਪਹਿਲਾ ਹੈ ਬੱਚਿਓ ਜੋੜਾ x y ਬਰਾਬਰ 14, x ਘਟਾ y ਬਰਾਬਰ 4। ਸੋ ਬੜਾ ਹੀ ਮੁੱਢਲਾ ਜਿਹਾ ਸ਼ੁਰੂਆਤੀ ਤੌਰ ਤੇ ਸਵਾਲ ਦਿੱਤਾ ਉਹਨਾਂ ਨੇ ਤਾਂ ਕਿ ਸਾਨੂੰ ਇਸ ਵਿਧੀ ਦਾ ਪਤਾ ਲੱਗ ਜਾਏ। ਇਹਦੇ ਵਿੱਚ ਬੱਚਿਓ ਅਸੀਂ x ਦਾ ਮੁੱਲ ਕੱਢਦੇ ਹਾਂ ਜਾਂ y ਦਾ ਮੁੱਲ ਕੱਢਦੇ ਹਾਂ, ਫਿਰ x ਜਾਂ y ਦਾ ਮੁੱਲ ਕੱਢ ਕੇ ਉਹਨੂੰ ਦੂਜੇ ਸਮੀਕਰਨ ਵਿੱਚ ਪਾ ਦਿੰਦੇ ਹਾਂ। ਇਹ ਦੇਖੋ ਹੁਣ ਤੁਸੀਂ ਇਹਨਾਂ ਦੋਨਾਂ ਚੋਂ ਕੋਈ ਵੀ ਲੈ ਸਕਦੇ ਹੋ, ਇੱਕ ਵੀ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ, ਤੇ ਮੈਂ ਸਮੀਕਰਨ 2 ਲਿਆ। ਸਮੀਕਰਨ 2 ਤੋਂ ਪ੍ਰਾਪਤ ਹੁੰਦਾ ਹੈ x ਬਰਾਬਰ, ਇਹ y ਇੱਥੇ ਚਲਾ ਜਾਏਗਾ, ਜਮ੍ਹਾਂ ਹੋ ਜਾਏਗਾ y ਜਮ੍ਹਾਂ 4। ਮੈਂ ਇਹਨੂੰ ਇੱਦਾਂ ਵੀ ਲੈ ਸਕਦਾ, y ਬਰਾਬਰ 14 ਘਟਾ x ਵੀ ਲੈ ਸਕਦਾ ਸੀ, ਜਾਂ y ਬਰਾਬਰ y ਦਾ ਲੈ ਕੇ x ਘਟਾ 4 ਵੀ ਲੈ ਸਕਦਾ ਸੀ। ਤੁਸੀਂ x ਦੀ ਥਾਂ y ਵੀ ਲੈ ਸਕਦੇ ਹੋ, y ਦੀ ਥਾਂ x ਵੀ ਲੈ ਸਕਦੇ ਹੋ, ਵੀ ਦੋਨਾਂ ਚੋਂ ਦੋਨੋਂ ਸਮੀਕਰਨਾਂ 'ਚ, ਕਿਉਂਕਿ ਇੱਥੇ ਵੀ ਇਕੱਲਾ x ਹੈਗਾ, ਇਹਦਾ ਗੁਣਾਂਕ 1 ਹੈਗਾ, y ਦਾ ਗੁਣਾਂਕ 1 ਹੈਗਾ, ਇਹਦੇ ਵਿੱਚ ਵੀ x ਦਾ ਗੁਣਾਂਕ 1 ਹੈਗਾ, y ਦਾ ਗੁਣਾਂਕ 1 ਹੈਗਾ। ਸੋ ਦੋਨੋਂ ਸਮੀਕਰਨਾਂ ਵਿੱਚੋਂ ਚਾਹੇ x ਚਾਹੇ y ਕੋਈ ਵੀ ਲੈ ਲਵੋ। ਸੋ ਚਾਰ ਢੰਗ ਨਾਲ ਤੁਸੀਂ ਇਹਨੂੰ ਕਰ ਸਕਦੇ ਸੀਗੇ, ਠੀਕ ਹੈ। ਸੋ ਸਮੀਕਰਨ 2 ਤੋਂ ਪ੍ਰਾਪਤ ਹੁੰਦਾ ਹੈ x ਬਰਾਬਰ y ਜਮ੍ਹਾਂ 4 ਤੇ ਇਹਨੂੰ ਸਮੀਕਰਨ ਨੰਬਰ ਦੇ ਦਿੱਤਾ 3, ਠੀਕ ਹੈ। ਹੁਣ ਜਿਹੜਾ ਬੱਚੋ 2 ਤੋਂ ਲਿਆ 3, 2 ਤੋਂ ਵਾਲਾ ਲਿਆ ਤੇ ਜੋ ਆਇਆ ਸਾਡੇ ਕੋਲ ਉਹਨੂੰ ਅਸੀਂ 1 ਦੇ ਵਿੱਚ ਪਾ ਲੈਣਾ। ਸੋ 3 ਤੋਂ ਪ੍ਰਾਪਤ ਹੋਏ x ਦਾ ਮੁੱਲ 1 ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ। ਸੋ 1 ਬੱਚੋ x ਦੀ ਥਾਂ ਕੀ ਕਰਨਾ ਹੈ, ਇਹ y ਜਮ੍ਹਾਂ 4 ਭਰ ਦੇਣਾ। ਸੋ y ਜਮ੍ਹਾਂ 4 ਜਮ੍ਹਾਂ y ਬਰਾਬਰ 14। ਇਹ ਪੂਰਾ ਸਮੀਕਰਨ ਹੈ ਇਹੀ, ਸਿਰਫ x ਦੀ ਥਾਂ ਤੇ ਅਸੀਂ ਜੋ ਅਸੀਂ ਸਮੀਕਰਨ 2 ਚੋਂ x ਦਾ ਮੁੱਲ ਪ੍ਰਾਪਤ ਕੀਤਾ ਹੈ ਉਹ ਭਰ ਦੇਣਾ। ਇਹੀ ਵਿਧੀ ਹੈਗੀ ਹੈ ਹਰ ਜਗ੍ਹਾ। ਹੁਣ ਬੱਚੋ y ਜਮ੍ਹਾਂ y ਕਿੰਨਾ ਹੁੰਦਾ ਹੈ, 2y ਤੇ 4 ਪਹਿਲੇ ਹੀ ਹੈਗਾ, ਸੋ 2y ਜਮ੍ਹਾਂ 4 ਬਟਾ 14। ਹੁਣ 4 ਇੱਥੇ ਚਲਾ ਜਾਏਗਾ, 2y ਬਰਾਬਰ 14 ਘਟਾ 4, 14 ਘਟਾ 4 ਕਿੰਨਾ ਹੋ ਗਿਆ, 10 ਹੋ ਗਿਆ। ਸੋ 2y ਬਰਾਬਰ 10। ਸੋ y ਕੀ ਹੋ ਗਿਆ, 10 ਬਟਾ 2 ਬਰਾਬਰ 5। ਸਾਡੇ ਕੋਲ 5 y ਦਾ ਮੁੱਲ ਆ ਗਿਆ। ਤੇ ਸੱਚੋ ਬੱਚੇ ਹੁਣ ਅਸੀਂ ਕੀ ਕਰਨਾ, x ਦਾ ਮੁੱਲ ਪਤਾ ਕਰਨਾ ਹੈ। ਸੋ x ਦਾ ਬਰਾਬਰ ਹੀ ਅਸੀਂ ਕੀਤੀ ਹੋਈ ਹੈ ਇੱਥੇ 3 ਵਿੱਚ। ਹੁਣ y ਦਾ ਮੁੱਲ ਇਹਦੇ ਵਿੱਚ ਪਾ ਦੇਵਾਂਗੇ।
ਹੁਣ y ਦਾ ਮੁੱਲ 3 ਵਿੱਚ ਕਰਕੇ ਭਰ ਕੇ ਪ੍ਰਾਪਤ ਹੁੰਦਾ ਹੈ x ਬਰਾਬਰ y ਦਾ ਥਾਂ 5 ਭਰਤਾ ਤੇ ਜਮਾ 4 ਹੈਗਾ ਹੀ ਹੈ ਤੇ ਬਰਾਬਰ 9 ਆ ਗਿਆ। ਸੋ x 9 y 5 ਸਮੀਕਰਨ ਦਾ ਹੱਲ ਹੈ। ਮੈਂ ਬੱਚੋ y ਦਾ ਮੁੱਲ ਇੱਥੇ ਪਾਇਆ, ਤੁਸੀਂ y ਦਾ ਮੁੱਲ ਇਹ 'ਚ ਹੀ ਪਾ ਸਕਦੇ ਹੋ, ਤਾਂ ਵੀ ਉਹੀ ਆਏਗਾ ਜਵਾਬ। ਜਿਵੇਂ ਇੱਥੇ 5 ਪਾ ਦੇਵਾਂ ਤੇ 5 ਇੱਥੇ ਜਾ ਕੇ ਕੀ ਹੋ ਜਾਏਗਾ? 14 ਘਟਾ 5 9 ਆ ਜਾਏਗਾ, ਤਾਂ ਵੀ x ਦਾ ਮੁੱਲ 9 ਆਏਗਾ। ਜੇ ਮੈਂ ਇੱਥੇ 5 ਪਾ ਦੇਵਾਂ ਘਟਾ 5 ਤੇ ਇੱਥੇ ਜਾ ਕੇ ਕੀ ਹੋ ਜਾਏਗਾ? ਜਮਾ 5 ਹੋ ਜਾਏਗਾ, 4 ਜਮਾ 5 9 ਹੁੰਦਾ। ਸੋ ਇਹਨਾਂ ਕੋਈ ਫਰਕ ਨਹੀਂ ਪੈਂਦਾ, ਪਰ ਕਿਉਂਕਿ ਇਹ ਪਹਿਲੇ x ਬਰਾਬਰ ਕਰਕੇ ਮੈਂ ਕੀਤਾ ਹੋਇਆ, ਮੈਂ ਇੱਥੇ ਪਾ ਦਿੱਤਾ। ਸੋ ਤੁਸੀਂ ਐਵੇਂ ਤਾਂ ਤੁਹਾਨੂੰ ਦੱਸ ਰਿਹਾ ਵੀ ਸਵਾਲ ਕਰਨ ਦੇ ਕਈ ਢੰਗ ਹੋ ਸਕਦੇ ਹਨ। ਤੁਸੀਂ x ਬਰਾਬਰ ਲੈ ਸਕਦੇ ਹੋ ਕਿਸੇ ਵੀ ਸਮੀਕਰਨ ਤੋਂ, y ਬਰਾਬਰ ਲੈ ਸਕਦੇ ਹੋ, ਫਿਰ ਇੱਕ ਦਾ ਮੁੱਲ ਕੱਢ ਕੇ ਦੂਜੇ ਦਾ ਮੁੱਲ ਕਿਸੇ ਵੀ ਸਮੀਕਰਨ 'ਚ ਪਾ ਕੇ ਦੂਜਾ ਮੁੱਲ ਕੱਢ ਸਕਦੇ ਹੋ। ਇਹ ਮੈਂ ਤੁਹਾਨੂੰ ਵਿਸਥਾਰ ਨਾਲ ਇੱਥੇ ਤਾਂ ਦੱਸਿਆ ਕਿ ਇਹਨਾਂ ਕਿਸਮਾਂ ਦੇ ਸਵਾਲਾਂ ਨੂੰ ਕਰਨ ਦੇ ਇੱਕ ਤੋਂ ਵੱਧ ਢੰਗ ਹੋ ਸਕਦੇ ਨੇ। ਠੀਕ ਹੈ, ਅਗਲਾ ਸਵਾਲ ਦੇਖੀਏ। ਹੁਣ ਹੈਗਾ ਬੱਚੋ s ਘਟਾ t ਬਰਾਬਰ 3 ਤੇ ਇਹ ਹੁਣ ਭਿੰਨਾਂ ਦੇ ਰੂਪ ਚ ਹੈਗਾ s ਬਟਾ 3 ਜਮਾ t ਬਟਾ 2 ਬਰਾਬਰ 6। ਸੋ ਜਿਹੜਾ ਭਿੰਨਾਂ ਦਾ ਰੂਪ ਹੈ, ਭਿੰਨਾਂ ਨੂੰ ਹਟਾ ਲਵੋ, ਉਹਨਾਂ ਕੰਮ ਥੋੜਾ ਸੌਖਾ ਹੋ ਜਾਂਦਾ ਹੈ। ਹੁਣ ਇੱਥੇ 3 ਹੈਗਾ ਤੇ 2 ਹੈਗਾ, 3 ਦੂਣੀ 6 ਹੁੰਦਾ। ਸੋ ਅਸੀਂ 6 ਦੇ ਨਾਲ ਗੁਣਾ ਕਰਦੇ ਨੇ ਦੋਨੋਂ ਪਾਸੇ। ਸੋ ਜਿਹੜੇ ਇੱਥੇ 6 ਨਾਲ ਗੁਣਾ ਕੀਤਾ ਤੇ 3 ਦੂਣੀ 6 2s ਹੋ ਗਿਆ, ਇੱਥੇ 6 ਨਾਲ ਗੁਣਾ ਕੀਤਾ ਤੇ 2 ਤੀਆ 6 3t ਹੋ ਗਿਆ ਤੇ 6 ਗੁਣਾ 6 36। ਸੋ ਦੋਨੋਂ ਪਾਸੇ 6 ਨਾਲ ਗੁਣਾ ਕਰਨ ਦੇ ਨਾਲ ਮੈਨੂੰ ਇਹਦਾ ਜਿਹੜਾ ਮਤਲਬ ਕਿ ਸੁਧਰਿਆ ਰੂਪ ਮੈਨੂੰ ਮਿਲ ਗਿਆ ਇਹ ਵਾਲਾ 2s ਜਮਾ 3t ਬਰਾਬਰ 36। ਹੁਣ ਥੋੜਾ ਮੈਨੂੰ ਸੌਖਾ ਹੋ ਜਾਏਗਾ। ਹੁਣ ਬੱਚਿਓ ਇੱਥੇ ਦੇਖੋ, ਭਾਵੇਂ ਮੈਂ ਇੱਧਰੋਂ ਵੀ ਕਰਾਂ ਇੱਧਰੋਂ ਵੀ ਕਰਾਂ, ਪਰ ਮੈਂ ਦੇਖਣਾ ਮੈਂ ਕਿਹੜੇ ਢੰਗ ਨਾਲ ਸੌਖਾ ਕਰ ਸਕਦਾ। ਮੇਰੇ ਕੋਲ ਇੱਥੇ ਹੁਣ 2 ਹੈਗਾ, ਇਹਦਾ s ਦਾ ਗੁਣਾਂਕ, ਇਹਦੇ t ਦਾ ਗੁਣਾਂਕ 3 ਹੈਗਾ, ਤੇ ਜੇ ਮੈਂ ਇਹਨਾਂ ਨੂੰ s ਲਵਾਂਗਾ ਜਾਂ ਬਰਾਬਰ ਜਾਂ t ਬਰਾਬਰ ਲਵਾਂਗਾ ਤੇ ਮੈਨੂੰ ਭਿੰਨਾਂ ਦੇ ਰੂਪ ਚ ਆ ਜਾਏਗਾ। T ਨੂੰ ਮੈਂ ਜੁਦਾ ਕਰਾਂਗਾ ਤੇ ਬਟਾ 3 ਆ ਜਾਏਗਾ, ਜੇ s ਨੂੰ ਜੁਦਾ ਕਰਾਂਗਾ ਤੇ ਬਟਾ 2 ਆ ਜਾਏਗਾ, ਤੇ ਸਵਾਲ ਉਹਦਾ ਵੀ ਹੋ ਜਾਏਗਾ। ਪਰ ਇੱਥੇ ਮੈਂ ਦੇਖ ਰਿਹਾ s ਦਾ ਗੁਣਾਂਕ 1 ਹੈਗਾ ਤੇ t ਦਾ ਗੁਣਾਂਕ 1 ਹੈਗਾ। ਸੋ ਮੈਂ ਸਮੀਕਰਨ 1 ਤੋਂ s ਜਾਂ t ਨੂੰ ਜੁਦਾ ਕਰ ਲਾਂਗਾ। ਠੀਕ ਹੈ, ਸੋ ਸਮੀਕਰਨ 1 ਤੋਂ ਪ੍ਰਾਪਤ ਹੁੰਦਾ ਹੈ s ਬਰਾਬਰ ਇਹ ਘਟਾ t ਇੱਥੇ ਜਾ ਕੇ ਜਮ੍ਹਾਂ ਹੋ ਗਿਆ, ਸੋ t ਜਮ੍ਹਾਂ 3। ਇਹ ਤਾਂ ਮੈਂ ਇੱਦਾਂ ਕੀਤਾ ਕਿ ਮੈਨੂੰ ਇਹਦੇ ਨਾਲ ਮੇਰਾ ਸਮਾਂ ਬਚੇਗਾ, ਸੌਖਾ ਹੋ ਜਾਏਗਾ। ਹੁਣ s ਬਰਾਬਰ t ਜਮ੍ਹਾਂ 3 ਦਾ ਮੁੱਲ 3 ਤੋਂ ਪ੍ਰਾਪਤ ਹੋਇਆ s ਦਾ ਮੁੱਲ 2 ਵਿੱਚ ਭਰ ਕੇ, 1 ਤੋਂ ਪ੍ਰਾਪਤ ਹੋਇਆ ਤੇ 2 ਚ ਭਰਨਾ, ਜੇ 2 ਚੋਂ ਪ੍ਰਾਪਤ ਹੋਇਆ ਤੇ 1 ਚ ਭਰਨਾ। ਸੋ ਮੈਂ ਇਹਦੇ ਵਿੱਚ ਇਹਦਾ ਮੁੱਲ ਭਰ ਦਾਂਗਾ। ਸੋ 2s ਦੀ ਜਗ੍ਹਾ ਹੋ ਗਿਆ 2 ਬ੍ਰੈਕਟ ਪਾ ਕੇ t ਜਮ੍ਹਾਂ 3 ਤੇ ਜਮ੍ਹਾਂ 3t ਤੇ ਬਰਾਬਰ 36। ਹੁਣ ਬ੍ਰੈਕਟ ਖੋਲ੍ਹਿਆ ਤੇ 2 ਗੁਣਾ t 2t ਤੇ 2 ਗੁਣਾ 3 6 ਤੇ ਜਮ੍ਹਾਂ 3t ਬਰਾਬਰ 36। ਹੁਣ ਬੱਚਿਓ ਦੇਖੋ 2t ਜਮ੍ਹਾਂ 3t ਕਿੰਨਾ ਹੋ ਗਿਆ? 5t, ਤੇ 6 ਮੈਂ ਸੱਜੇ ਪਾਸੇ ਲੈ ਗਿਆ ਤੇ 36 ਘਟਾ 6। ਸੋ 5t ਬਰਾਬਰ ਕਿੰਨਾ ਹੋ ਗਿਆ? 36 ਹੋ 6 30। ਸੋ t ਕੀ ਆ ਗਿਆ? 30 ਬਟਾ 5, 5 6 ਕਾ 30, t ਆ ਗਿਆ 6। ਤੇ ਹੁਣ ਬੱਚੇ 6 ਮੈਂ ਇਹ 'ਚ ਪਾ ਦੇਵਾਂਗਾ ਤੇ 6 ਜਮ੍ਹਾਂ 3 9, s ਆ ਗਿਆ 9। ਸੋ ਹੁਣ t ਦਾ ਮੁੱਲ 3 ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ s ਬਰਾਬਰ 6 ਜਮ੍ਹਾਂ 3 ਬਰਾਬਰ 9। ਸੋ ਇਸ ਲਈ s ਬਰਾਬਰ 9 ਤੇ t ਬਰਾਬਰ 6 ਸਮੀਕਰਨ ਦਾ ਹੱਲ ਹੈ।
ਭਾਗ ਤੀਜਾ, ਇਹ ਇਹਨਾਂ ਨੇ ਜਾਣ ਕੇ ਦਿੱਤਾ ਤਾਂ ਕਿ ਸਾਨੂੰ ਪਤਾ ਲੱਗ ਜਾਏ ਕਿ ਕੁਝ ਸਮੀਕਰਨ ਜੋੜੇ ਐਸੇ ਹੁੰਦੇ ਨੇ ਜਿਨ੍ਹਾਂ ਦਾ ਇੱਕ ਹੱਲ ਨਹੀਂ ਹੁੰਦਾ, ਅਨੰਤ ਹੱਲ ਹੋ ਸਕਦੇ ਨੇ, ਤੇ ਕੁਝ ਐਸੇ ਵੀ ਹੁੰਦੇ ਨੇ ਜਿਹਨਾਂ ਦਾ ਇੱਕ ਵੀ ਹੱਲ ਨਹੀਂ ਹੁੰਦਾ, ਠੀਕ ਹੈ ਨਾ। ਸੋ ਇਹਨਾਂ ਨੇ ਦਿੱਤਾ 3x ਘਟਾ y ਬਰਾਬਰ 3 ਤੇ ਦੂਜਾ ਦਿੱਤਾ ਹੈ 9x ਘਟਾ 3y ਬਟਾ 9। ਹੁਣ ਬੱਚਿਓ, ਜਦੋਂ ਮੈਂ ਦੇਖਾਂ ਕਿ ਮੇਰੇ ਕੋਲ ਸਾਰੇ ਜੇ ਮੈਂ ਭਾਗ ਕਰ ਸਕਦਾ ਤੇ ਮੈਂ ਸਮੀਕਰਨ ਨੂੰ ਛੋਟੇ ਤੋਂ ਛੋਟਾ ਵੀ ਕਰਨਾ ਹੈ। ਸੋ ਮੈਂ ਦੇਖਿਆ ਕਿ ਇਹ ਸਾਰੇ ਜਿਹੜੇ ਪਦ ਨੇ 9x, 3y ਤੇ 9, ਇਹ 3 ਨਾਲ ਭਾਗ ਹੋ ਜਾਂਦੇ ਨੇ। ਸੋ ਦੋਵੇਂ ਪਾਸੇ 3 ਨਾਲ ਭਾਗ ਕਰਕੇ ਪ੍ਰਾਪਤ ਹੁੰਦਾ 3 ਤੀਆ 9, 3 ਏਕਮ 3, 3 ਤੀਆ 9, 3x ਘਟਾ y ਬਰਾਬਰ 3। ਤੇ ਲਓ ਬੱਚਿਓ, ਇਹ ਤੇ ਉਹੀ ਚੀਜ਼ ਆ ਗਈ, 3x ਘਟਾ y ਬਰਾਬਰ 3 ਤੇ ਹੈਗਾ 3x ਘਟਾ y ਬਰਾਬਰ 3, ਜੋ ਕਿ ਸਮੀਕਰਨ ਇੱਕ ਹੀ ਹੈ, ਭਾਵ ਦੋਨਾਂ ਵਿੱਚ ਕੋਈ ਫਰਕ ਨਹੀਂ ਹੈਗਾ, ਉਹ ਇੱਕੋ ਹੀ ਸਮੀਕਰਨ ਨੇ। ਤੇ ਬੱਚਿਓ, ਜੇ ਇੱਕੋ ਸਮੀਕਰਨ ਹੋਵੇ ਤੇ ਫਿਰ x ਦਾ ਮੁੱਲ ਤੇ ਜਿਹੜਾ ਮਰਜ਼ੀ ਲਈ ਜਾਓ, y ਦਾ ਮੁੱਲ ਉਹਦਾ ਸੰਗਤ ਮੁੱਲ ਆਈ ਜਾਏਗਾ। 1 ਲੈ ਲਓ, 2 ਲੈ ਲਓ, 3 ਲੈ ਲਓ, 1000 ਲੈ ਲਓ, ਲੱਖ ਲੈ ਲਓ, ਅਣਗਿਣਤ ਮੁੱਲ ਹੁੰਦੇ ਨੇ। ਭਾਵ ਜੇ ਦੋ ਚਲਾਂ ਵਾਲਾ ਰੇਖੀ ਸਮੀਕਰਨ ਇੱਕੋ ਹੀ ਹੋਵੇ ਤੇ ਉਹਦੇ ਮੁੱਲ ਅਨੰਤ ਹੁੰਦੇ ਨੇ। ਸੋ ਅਸੀਂ ਤਾਂ ਲਿਖਾਂਗੇ, ਭਾਵ ਇਸ ਸਮੀਕਰਨ ਦੇ ਅਣਗਿਣਤ ਮੁੱਲ ਹਨ, ਕਿਉਂਕਿ ਦੋ ਚਲਾਂ ਵਾਲੇ ਇੱਕੋ ਰੇਖੀ ਸਮੀਕਰਨ ਦੇ ਅਣਗਿਣਤ ਮੁੱਲ ਹੁੰਦੇ ਹਨ। ਜੇ ਦੋ ਚਲਾਂ ਵਾਲੇ ਦੋ ਰੇਖੀ ਸਮੀਕਰਨ ਹੋਣ, ਫਿਰ ਹੋ ਸਕਦਾ ਹੈ, ਸੰਭਾਵਨਾ ਹੋ ਸਕਦੀ ਹੈ ਕਿ ਉਹ 'ਚ ਇੱਕ ਵਿਲੱਖਣ ਹੱਲ ਹੋਵੇਗਾ। ਅਣਗਿਣਤ ਮੁੱਲ ਫਿਰ ਵੀ ਹੋ ਸਕਦੇ ਨੇ, ਜੋ ਕਿ ਇੱਥੇ ਹੋਏ ਨੇ। ਦੇਖੋ, ਇਹ ਦੋ ਸਮੀਕਰਨ ਨੇ, ਪਰ ਬੱਚਿਓ ਇਹ ਸਮੀਕਰਨ ਅਸਲ ਵਿੱਚ ਕੀ ਹੈ? ਇਸ ਸਮੀਕਰਨ ਨੂੰ 3 ਨਾਲ ਗੁਣਾ ਕਰਕੇ ਪ੍ਰਾਪਤ ਹੋਇਆ। ਦੇਖੋ, 3 ਤੀਆ 9, 3y ਤੇ 3 ਤੀਆ 9 ਹੈ, ਠੀਕ ਹੈ ਨਾ। ਸੋ ਜਦੋਂ ਇਦਾਂ ਹੋਵੇ ਤੇ ਫਿਰ ਉਹ ਅਸੀਂ ਕਹਿੰਦੇ ਹਾਂ ਕਿ ਦੋਨੋਂ ਸਮੀਕਰਨ, ਇਹ ਦੋਨੋਂ ਸਮੀਕਰਨ ਅਸਲ ਵਿੱਚ ਇੱਕ ਹੀ ਹੈਗੇ ਨੇ ਤੇ ਇਸ ਕਰਕੇ ਇਹਨਾਂ ਦੇ ਅਣਗਿਣਤ ਮੁੱਲ ਹੋਣਗੇ। ਅੱਗੇ ਚਲੀਏ, ਹੁਣ ਚੌਥਾ ਭਾਗ ਆ ਗਿਆ। ਹੁਣ ਬੱਚਾ ਦੇਖੋ, ਇੱਥੇ ਵੀ ਥੋੜੀ ਅਸੀਂ ਆਪਾਂ ਗਣਿਤ ਦੀ ਦਿਮਾਗ ਵਰਤ ਕੇ ਆਪਣਾ ਕੰਮ ਸੌਖਾ ਕਰਨ ਲਈ ਇੱਕ ਖੇਡ ਖੇਡਾਂਗੇ, ਮਤਲਬ ਕਿ ਇੱਕ ਚੁਸਤੀ ਕਰਾਂਗੇ ਆਪਾਂ, ਠੀਕ ਹੈ। ਸੋ ਇਹ ਦੇਖੋ, 0.2x ਜਮ੍ਹਾਂ 0.3y ਬਰਾਬਰ 1.3 ਤੇ ਅਗਲਾ ਦਿੱਤਾ ਇਹਨਾਂ ਨੇ 0.4x ਜਮ੍ਹਾਂ 0.5y ਬਰਾਬਰ 2/3, ਬਰਾਬਰ 2.3। ਹੁਣ ਬੱਚਿਓ, ਜੇ ਮੈਂ ਇਦਾਂ ਕਰਾਂ, ਦੇਖੋ y ਦਾ ਗੁਣਾਂਕ 0.5 ਹੈਗਾ, x ਦਾ ਗੁਣਾਂਕ 0.4 ਹੈਗਾ। ਜੇ ਮੈਂ x ਨੂੰ ਜੁਦਾ ਕਰਦਾ ਬਟਾ 0.4 ਆ ਜਾਏਗਾ, ਜੇ ਮੈਂ y ਨੂੰ ਅਲੱਗਾ ਕਰਦਾ ਬਟਾ 0.5 ਆ ਜਾਏਗਾ। ਇੱਥੇ ਜੇ ਮੈਂ x ਨੂੰ ਅਲੱਗਾ ਕਰਦਾ ਬਟਾ 0.2 ਆ ਜਾਏਗਾ, ਇੱਥੇ ਮੈਂ y ਨੂੰ ਅਲੱਗਾ ਕਰਦਾ ਤੇ ਬਟਾ 0.3 ਆ ਜਾਏਗਾ। ਤੇ ਮੈਂ ਬਟਾ ਦੇ ਚੱਕਰ ਨੂੰ ਮੈਂ ਹਟਾਉਣਾ ਚਾਹੁੰਦਾ ਵੀ ਉਹਨਾਂ ਫਿਰ ਮੈਨੂੰ ਥੋੜਾ ਕੰਮ ਗੁੰਝਲਦਾਰ ਜਿਹਾ ਲੱਗਦਾ ਹੈ, ਹਨਾ, ਔਖਾ ਲੱਗਦਾ ਹੈ। ਤੇ ਮੈਂ ਇੱਕ ਇੱਥੇ ਕੀ ਕੀਤੀ, ਥੋੜੀ ਆਪਣੀ ਗਣਿਤ ਦਾ ਦਿਮਾਗ ਵਰਤਿਆ ਤੇ ਮੈਂ 0.4x, ਕਿਉਂਕਿ ਮੈਂ ਇੱਥੇ ਦੇਖਿਆ 0.2 ਹੈਗਾ ਤੇ ਮੈਂ ਇਹਨੂੰ ਤੋੜ ਲਿਆ, ਇਹਦੇ ਦੋ ਗੁਣਨਖੰਡ ਕਰਤੇ। 0.4 ਨੂੰ ਮੈਂ ਕੀ ਕੀਤਾ, 2 ਗੁਣਾ 0.2 ਲਿਖ ਦਿੱਤਾ, ਲਿਖ ਸਕਦਾ ਨਾ, ਕਿਉਂਕਿ 2 ਦੂਣੀ 4, 0.4 ਹੁੰਦਾ।
ਹੁਣ ਬੱਚੇ ਦੇਖੋ, ਇਹ 0.2x ਆ ਗਿਆ ਤੇ 0.2x ਆ ਗਿਆ। ਹੁਣ ਮੈਂ ਕੀ ਕਰਾਂਗਾ? ਮੈਂ x ਨੂੰ ਜੁਦਾ ਨਹੀਂ ਕਰਾਂਗਾ, ਮੈਂ 0.2x ਨੂੰ ਜੁਦਾ ਕਰਾਂਗਾ। ਇਹ ਦੇਖੋ, ਹੁਣ ਸਮੀਕਰਨ 1 ਤੋਂ ਪ੍ਰਾਪਤ ਹੁੰਦਾ ਹੈ ਇਧਰੋਂ ਦੀ 0.2x ਬਰਾਬਰ 1.3 1.3 ਤੇ ਘਟਾ 0.3y। ਇਹ ਮੈਂ ਇੱਕ ਚੁਸਤੀ ਖੇਡ ਲਈ। ਹੁਣ ਮੈਂ ਕੀ ਕਰਦਾ, ਜੇ ਮੈਂ x ਨੂੰ ਜੁਦਾ ਕਰਨਾ ਹੁੰਦਾ ਤੇ ਮੈਂ 0.2 ਫਿਰ ਇਹ ਬਟਾ ਕਰਕੇ ਥੱਲੇ 0.2 ਆਉਣਾ ਸੀਗਾ, ਮੈਨੂੰ ਕੰਪਿਊਟਰ ਦੇ ਟਾਈਪਿੰਗ ਨੂੰ ਵੀ ਝੰਜਟ ਪੈਣਾ ਸੀਗਾ। ਫਿਰ ਬਟਾ ਦੇ ਵਿੱਚ ਬੱਚਿਓ ਟਾਈਮ ਵੀ ਜ਼ਿਆਦਾ ਲੱਗਦਾ ਹੈ ਤੇ ਗਲਤੀ ਵੀ ਹੁੰਦੀ ਹੈ ਕਈ ਵਾਰ, ਹਨਾ, ਜੇ ਕਾਹਲੀ ਕਾਹਲੀ 'ਚ ਬੰਦਾ ਕਰੇ। ਸੋ ਮੈਂ ਇਹ ਇੱਥੇ ਥੋੜ੍ਹੀ ਖੇਡ ਖੇਡੀ ਹੈ। ਇਹ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਵੀ ਗਣਿਤ ਵਿੱਚ ਇੱਦਾਂ ਦੀਆਂ ਕਈ ਚੀਜ਼ਾਂ ਅਸੀਂ ਆਪਣੀਆਂ ਦਿਮਾਗ ਵਰਤ ਕੇ ਆਪਣਾ ਕੰਮ ਸੌਖਾ ਕਰ ਸਕਦੇ ਹਾਂ। ਤੇ ਹੁਣ ਮੈਂ ਕੀ ਕਰਾਂਗਾ ਬੱਚਿਓ, ਹੁਣ ਮੈਂ 3 ਤੋਂ ਪ੍ਰਾਪਤ 0.2x ਦਾ ਮੁੱਲ ਪਾਵਾਂਗਾ, x ਦਾ ਮੁੱਲ ਨਹੀਂ ਪਾਵਾਂਗਾ। ਹੈਗਾ ਇਹ ਵੀ ਪ੍ਰਤੀਸਥਾਪਨ ਵਿਧੀ ਹੈ, ਇੱਕ ਨੂੰ ਹਟਾ ਕੇ ਦੂਜੇ ਵਿੱਚ ਪਾ ਰਹੇ ਹਾਂ। ਸੋ 0.2x ਦਾ ਮੁੱਲ 2 ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ। ਹੁਣ ਮੈਂ ਕੀ ਕੀਤਾ, ਇੱਥੇ 2 ਤੇ ਇਹ ਸੀ 1.3 ਘਟਾ 0.3y, ਇਹ ਮੈਂ 0.2x ਦਾ ਮੁੱਲ ਪਾਇਆ, 0.2x ਦਾ ਮੁੱਲ ਪਾਇਆ ਬਰਾਬਰ ਇਹ ਜਮਾ 0.5y ਬਰਾਬਰ 2/3, ਬ੍ਰੈਕਟ ਖੋਲਿਆ, 2 ਗੁਣਾ 1.3 2.6 ਤੇ 2 ਤੀਆ 6, 0.6 ਮਾਈਨਸ 0.6y ਜਮਾ 0.5y ਬਰਾਬਰ 2.3। ਹੁਣ ਬੱਚੋ ਦੇਖੋ ਕੀ ਹੋ ਗਿਆ, 0.5 ਚੋਂ 0.6 ਗਿਆ, ਕੀ ਆਏਗਾ? ਘਟਾ 0.1, ਘਟਾ 0.1y ਤੇ ਇਹ 2.6 ਇੱਥੇ ਚਲਾ ਗਿਆ ਸੱਜੇ ਪਾਸੇ। ਸੋ 2.3 ਘਟਾ 2.6 ਚ ਆ ਗਿਆ ਘਟਾ 0.3, ਘਟਾ 0.3, ਘਟਾ ਦਾ ਨਿਸ਼ਾਨ, ਘਟਾ ਦਾ ਨਿਸ਼ਾਨ ਕੱਟ ਗਿਆ, ਦਸ਼ਮਲਵ ਦੇ ਨਾਲ ਦਸ਼ਮਲਵ ਕੱਟ ਗਿਆ, ਕਿਉਂਕਿ ਇੱਥੇ ਵੀ ਦਸ਼ਮਲਵ ਤੋਂ ਬਾਅਦ ਇੱਕ ਅੰਕ ਹੈਗਾ, ਇੱਥੇ ਵੀ ਦਸ਼ਮਲਵ ਤੋਂ ਬਾਅਦ ਇੱਕ ਅੰਕ ਹੈਗਾ। ਸੋ y ਬਰਾਬਰ ਕੀ ਹੋ ਗਿਆ? 3/1, ਸੋ ਬਰਾਬਰ 3, y ਬਰਾਬਰ 3 ਆ ਗਿਆ। ਹੁਣ y ਦਾ ਮੁੱਲ ਮੈਂ ਇਹ 'ਚ ਪਾ ਦੇਵਾਂਗਾ, ਇਹ 'ਚ ਪਾਇਆ y ਦਾ ਮੁੱਲ ਇਹਦੇ 'ਚ, ਤੇ ਇਹ ਕੀ ਹੋ ਜਾਏਗਾ? ਇਹਦੇ ਵਿੱਚ ਪਾਇਆ ਜਿੱਲੇ 0.2x ਬਰਾਬਰ 1.3 ਘਟਾ 0.3 ਗੁਣਾ 3, ਠੀਕ ਹੈ ਜੀ। ਹੁਣ ਉਹਦੇ 1.3 ਚੋਂ 0.9 ਗਿਆ, ਕਿੰਨਾ ਹੋ ਗਿਆ? 0.2, ਇਹ ਸੌਰੀ ਆਪਣਾ 0.9 ਹੋ ਗਿਆ, ਹਨਾ। 0.2x ਬਰਾਬਰ 1.3 ਘਟਾ 3 ਤੀਆ 9, 0.9 ਤੇ 1 ਚੋਂ 0.3 ਚੋਂ 0.9 ਗਿਆ 0.4। ਤੇ ਹੁਣ ਬੱਚਿਓ ਮੈਂ ਇੱਥੇ ਭਾਗ ਕਰ ਲਿਆ, ਹੁਣ ਮੇਰਾ ਸੌਖਾ ਹੋ ਗਿਆ, ਜ਼ਬਾਨੀ ਹੋ ਗਿਆ। ਤੋ x ਹੋ ਗਿਆ 0.4 ਬਟਾ 0.2 ਬਰਾਬਰ 2 ਤੇ x ਦਾ ਮੁੱਲ ਆ ਗਿਆ 2, y ਦਾ ਬਰਾਬਰ 3। ਹੁਣ ਬੱਚਿਓ ਮੈਂ ਤੁਹਾਨੂੰ ਇਹ ਇੱਕ ਪ੍ਰੇਰਨਾ ਕਰਦਾ, ਮੈਂ 0.2x ਕਰਕੇ ਕੀਤਾ ਨਾ ਤੇ ਕਿੰਨਾ ਸੌਖਾ ਹੋ ਗਿਆ ਔਰ ਥੋੜ੍ਹੇ ਥਾਂ ਵਿੱਚ ਹੋ ਗਿਆ। ਹੁਣ ਤੁਸੀਂ x ਨੂੰ ਜੁਦਾ ਕਰਕੇ ਕਰਕੇ ਦੇਖੋ, ਤੁਹਾਨੂੰ ਆਪ ਮਹਿਸੂਸ ਹੋਏਗਾ ਕਿ ਇਹ ਢੰਗ ਜਿਹੜਾ ਹੈ ਇਹ ਸਮਾਂ ਵੀ ਬਚਾਉਂਦਾ ਹੈ ਤੇ ਇੰਨਾ ਸੌਖਾ ਵੀ ਹੋ ਜਾਂਦਾ ਹੈ। ਜੇ ਤੁਸੀਂ x ਨੂੰ ਜੁਦਾ ਕਰਕੇ ਕਰੋਗੇ ਤੇ ਤੁਹਾਡਾ ਸਮਾਂ ਜ਼ਿਆਦਾ ਲੱਗੇਗਾ, ਇਹ ਤੁਹਾਡੀ ਥਾਂ ਵੀ ਜ਼ਿਆਦਾ ਮੱਲੇਗਾ। ਸੋ ਤੁਸੀਂ ਉਸ ਤਰ੍ਹਾਂ ਵੀ ਕਰਕੇ ਦੇਖੋ, ਤੁਹਾਡਾ ਅਭਿਆਸ ਵੀ ਹੋ ਜਾਏਗਾ।
ਹੁਣ ਦੇਖੀਏ ਸਵਾਲ ਪੰਜਵਾਂ। ਰੂਟ ਆਪਣਾ ਵਰਗਮੂਲ 2x ਜਮਾ ਵਰਗਮੂਲ 3y ਬਰਾਬਰ 0 ਅਤੇ ਵਰਗਮੂਲ 3x ਘਟਾ ਵਰਗਮੂਲ 8y ਬਰਾਬਰ 0। ਹੁਣ ਇੱਥੇ ਤਾਂ ਕੁਝ ਕਰ ਨਹੀਂ ਸਕਦੇ, ਸਾਨੂੰ ਜੁਦਾ ਕਰਨਾ ਹੀ ਪੈਣਾ, ਭਿੰਨ ਬਣੇਗੀ ਬਣੇਗੀ। ਸੋ ਮੈਂ ਕੀ ਕੀਤਾ, ਸਮੀਕਰਨ 1 ਤੋਂ ਪ੍ਰਾਪਤ ਹੁੰਦਾ ਹੈ x ਬਰਾਬਰ, ਇਹ ਲੈ ਲਿਆ x ਬਰਾਬਰ ਵਰਗਮੂਲ 3 ਘਟਾ ਦਾ ਨਿਸ਼ਾਨ ਆਏਗਾ ਕਿਉਂਕਿ ਇੱਥੇ ਜਾ ਰਿਹਾ, ਤੇ ਵਰਗਮੂਲ 3y ਬਟਾ ਵਰਗਮੂਲ 2। ਹੁਣ 3 ਤੋਂ ਪ੍ਰਾਪਤ ਹੋਏ, ਇਹ ਵਾਲੇ 3 ਤੋਂ ਪ੍ਰਾਪਤ ਹੋਏ x ਦਾ ਮੁੱਲ 2 ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ। ਇੱਥੇ ਮੈਂ ਭਰਿਆ ਵਰਗਮੂਲ 3 ਤੇ ਪਹਿਲੇ ਹੈਗਾ ਹੀ ਹੈਗਾ, ਤੇ ਹੁਣ ਘਟਾ ਦਾ ਨਿਸ਼ਾਨ ਇੱਥੋਂ ਦੀ ਆ ਗਿਆ, ਤੇ ਵਰਗਮੂਲ 3y ਬਟਾ ਵਰਗਮੂਲ 2, ਵਰਗਮੂਲ 3y ਬਟਾ ਵਰਗਮੂਲ 2 ਤੇ ਘਟਾ ਵਰਗਮੂਲ 8y ਬਰਾਬਰ 0। ਹੁਣ ਬੱਚਿਓ ਦੇਖੋ, ਇੱਥੇ y ਹੈਗਾ, ਇੱਥੇ y ਹੈਗਾ, ਦੋਨੋਂ ਪਦਾਂ ਦੇ ਵਿੱਚ y ਸਾਂਝਾ ਹੈ। ਇੱਥੇ ਘਟਾ ਦਾ ਨਿਸ਼ਾਨ ਹੈਗਾ, ਇੱਥੇ ਘਟਾ ਦਾ ਨਿਸ਼ਾਨ ਹੈਗਾ। ਸੋ ਮੈਂ ਘਟਾ y ਬਾਹਰ ਲੈ ਲਿਆ ਤੇ ਬਰੈਕਟ ਪਾਇਆ, ਤੇ ਵਰਗਮੂਲ 3 ਗੁਣਾ ਵਰਗਮੂਲ 3 ਕਿੰਨਾ ਹੋ ਗਿਆ? 3 ਹੋ ਗਿਆ। ਸੋ 3 ਬਟਾ ਵਰਗਮੂਲ 2 ਜਮਾ 8 ਬਰਾਬਰ 0। ਹੁਣ ਬੱਚਿਓ ਦੇਖੋ, ਇਹ ਇੱਕੋ ਇੱਕੋ ਪਦ ਹੈਗਾ ਤੇ ਪੂਰਾ ਬਰੈਕਟ ਦੇ ਵਿੱਚ ਜਿਹੜੀ ਸੰਖਿਆ ਹੈਗੀ, ਵਾਸਤਵਿਕ ਸੰਖਿਆ ਹੈਗੀ, ਇਹ 'ਚ ਕੋਈ ਚੱਲ ਨਹੀਂ ਹੈਗਾ ਤੇ y ਨਾਲ ਗੁਣਾ ਹੋ ਰਿਹਾ, ਤੇ ਜੇ 0 ਦੇ ਬਰਾਬਰ ਆ ਰਿਹਾ ਤਾਂ ਹੀ ਹੋ ਸਕਦਾ ਹੈ ਜੇ y 0 ਹੋਵੇ ਤਾਂ। ਇਸ ਕਰਕੇ ਸਾਡਾ ਜਵਾਬ ਆ ਗਿਆ ਜਾਂ y ਬਰਾਬਰ 0। ਹੁਣ y ਦਾ ਮੁੱਲ 3 ਵਿੱਚ ਭਰ ਕੇ, ਹੁਣ ਇਹਦੇ ਵਿੱਚ ਅਸੀਂ ਭਰਾਂਗੇ, ਸੋ ਭਰਤਾ ਵਰਗਮੂਲ 3 ਬਟਾ ਵਰਗਮੂਲ 2 ਤੇ y ਦੀ ਥਾਂ 0 ਭਰਤਾ। ਹੁਣ ਬੱਚੋ 0 ਨੂੰ ਜਿਹੜੀ ਚੀਜ਼ ਨਾਲ ਮਰਜ਼ੀ ਗੁਣਾ ਕਰ ਲਓ ਤੇ ਜਵਾਬ 0 ਆਉਂਦਾ ਹੈ। ਸੋ x ਵੀ ਸਾਡਾ 0 ਆ ਗਿਆ। ਇਸ ਲਈ x ਬਰਾਬਰ 0, y ਬਰਾਬਰ 0 ਸਮੀਕਰਨ ਦਾ ਹੱਲ ਹੈ। ਛੇਵਾਂ ਭਾਗ ਦੇਖੀਏ। ਹੁਣ ਬੱਚੋ ਭਿੰਨਾਂ ਵਿੱਚ ਆ ਗਿਆ 3x ਬਟਾ 2 ਘਟਾ 5y ਬਟਾ 8 ਬਰਾਬਰ ਘਟਾ 2। ਹੁਣ ਬੱਚੋ 2 ਤੀਆ 6, ਸੋ ਅਸੀਂ 6 ਨਾਲ ਗੁਣਾ ਕਰਾਂਗੇ ਦੋਨੋਂ ਪਾਸੇ। ਜਿਹੜੇ 6 ਨਾਲ ਗੁਣਾ ਕੀਤਾ ਤੇ ਅੱਗੇ 6 ਤੀਆ 18 ਤੇ 2 ਨਹੀਂ 18, 9x, 6 ਪੰਜੇ 30 ਤੇ 30 ਬਟਾ 3 10 ਆ ਗਿਆ, ਘਟਾ 10y ਆ ਗਿਆ, ਤੇ 6 ਦੂਣੀ 12 ਘਟਾ 12, ਇਹ ਇੱਕ ਸਮੀਕਰਨ ਬਣ ਗਿਆ। ਅਤੇ ਦੂਜਾ ਦਿੱਤਾ x ਬਟਾ 3 ਜਮਾ y ਬਟਾ 2 ਬਰਾਬਰ 13 ਬਟਾ 6। ਹੁਣ ਫੇਰ ਦੇਖ ਲਈਏ, 3 ਗੁਣਾ 2 6 ਹੁੰਦਾ, ਸੋ 6 ਨਾਲ ਦੋਨੋਂ ਪਾਸੇ ਗੁਣਾ ਕੀਤਾ ਤੇ ਇੱਥੇ 2x ਆ ਗਿਆ, ਇੱਥੇ 3y ਆ ਗਿਆ ਤੇ ਇੱਥੇ 6 ਨਾਲ 6 ਕੱਟ ਗਿਆ, 13 ਆ ਗਿਆ। ਇਹ ਦੂਜਾ ਸਮੀਕਰਨ ਬਣ ਗਿਆ। ਹੁਣ ਬੱਚਿਓ ਦੇਖੋ, ਸਮੀਕਰਨ 1 ਤੋਂ ਪ੍ਰਾਪਤ ਹੋਏ। ਹੁਣ ਇੱਥੇ ਬੱਚੇ ਮੈਨੂੰ ਕੋਈ ਵੀ ਜੁਗਤੀ ਦਾ ਮੌਕਾ ਨਹੀਂ ਮਿਲ ਰਿਹਾ। ਜਿੱਥੇ ਮੈਂ ਉੱਥੇ ਕੀਤਾ ਸੀ ਨਾ 0.4x ਨੂੰ ਮੈਂ ਕੀਤਾ ਸੀ 2 ਗੁਣਾ 0.2x ਕਰਤਾ ਸੀ, ਇੱਥੇ ਮੇਰੇ ਕੋਲ ਗੱਲ ਬਣਦੀ ਨਹੀਂ ਪਈ ਕਿਉਂਕਿ 2 ਨੂੰ ਕਿਸੇ ਨਾਲ ਗੁਣਾ ਕਰਕੇ ਮੈਨੂੰ 9 ਨਹੀਂ ਮਿਲਦਾ ਕਿਸੇ ਪੂਰਨ ਸੰਖਿਆ ਦੇ ਨਾਲ, ਤੇ 3 ਨੂੰ ਕਿਸੇ ਨਾਲ ਗੁਣਾ ਕਰਕੇ ਮੈਨੂੰ 10 ਨਹੀਂ ਮਿਲਦਾ, ਤੇ ਮੈਂ ਇੱਥੇ ਨਹੀਂ ਕਰ ਸਕਦਾ। ਸੋ ਇਸ ਕਰਕੇ ਮੈਂ ਭਿੰਨਾਂ ਤੋਂ ਇੱਥੇ ਨਹੀਂ ਬਚ ਸਕਦਾ, ਸੋ ਮੈਨੂੰ ਬਟਾ ਕਰਨਾ ਪੈਣਾ। ਸੋ ਸਮੀਕਰਨ 1 ਤੋਂ ਪ੍ਰਾਪਤ ਹੋਇਆ ਮੈਨੂੰ ਕਿ 10y ਜਿਹੜਾ ਹੈ, ਇਹ 10y ਇੱਥੇ ਲੈ ਲਿਆ ਤੇ ਇਹ ਜਮ੍ਹਾਂ ਹੋ ਗਿਆ 9x ਜਮ੍ਹਾਂ 12, 9x ਜਮ੍ਹਾਂ 12 ਤੇ y ਕਿਹਦੇ ਬਰਾਬਰ ਹੋ ਗਿਆ? 9x ਜਮ੍ਹਾਂ 12 ਬਟਾ 10। ਪਰ ਇੱਥੇ ਮੈਂ ਕੀ ਚਲਾਕੀ ਖੇਡੀ ਕਿ ਮੈਂ ਇੱਥੇ ਇਹ 10 ਸੀਗਾ ਨਾ, ਤੇ 10 ਕਰਕੇ ਮੈਂ ਦਸ਼ਮਲਵ ਵਿੱਚ ਭਰ ਸਕਦਾ ਤੇ ਬਟਾ ਤੋਂ ਚੱਕਰ ਤੋਂ ਮੈਂ ਫੇਰ ਬਚ ਜਾਵਾਂਗਾ। ਸੋ y ਬਰਾਬਰ ਮੈਂ ਕੀ ਕੀਤਾ, 0.9x ਕਰਤਾ ਤੇ ਜਮ੍ਹਾਂ 1.2 ਕਰਤਾ।
ਕਿਉਂਕਿ ਬੱਚੇ ਮੈਨੂੰ ਕੰਪਿਊਟਰ ਟਾਈਪ ਕਰਨ ਲੱਗੇ ਬਟਾ ਵਾਲਾ ਜਿਹੜਾ ਹੈ ਨਾ, ਇਹ ਮੈਨੂੰ ਜ਼ਿਆਦਾ ਝਮੇਲਾ ਲੱਗਦਾ ਤੇ ਇਹਨਾਂ ਫਿਰ ਥਾਂ ਵੀ ਉਹ ਪੇਪਰ ਤੇ ਵੀ ਜੋ ਇਮਤਿਹਾਨ ਕਰੋਗੇ ਤੇ ਤੁਹਾਨੂੰ ਲੰਬਾ ਹੋ ਜਾਏਗਾ। ਸੋ ਇਦਾਂ ਕਰਕੇ ਤੁਸੀਂ ਦੇਖੋਗੇ, ਜੇ ਇਹਦੇ ਨਾਲੋਂ ਤੁਸੀਂ ਜਿਹੜੇ ਇਦਾਂ ਕਰੋਗੇ ਤਾਂ ਸੌਖਾ ਹੋ ਜਾਏਗਾ। ਸੋ ਮੈਂ ਜਿਹੜੇ ਇੱਥੇ ਦੇਖਿਆ 10 ਹੈਗਾ ਤੇ ਮੈਂ ਕਿਹਾ ਚਲੋ ਇਹਨੂੰ ਭਿੰਨ ਵਿੱਚ ਬਦਲਦੇ ਹਾਂ ਤੇ ਫਿਰ ਇਹਨੂੰ ਦਸ਼ਮਲਵ ਦੇ ਵਿੱਚ ਬਦਲ ਲਵਾਂਗੇ। ਹੁਣ ਅਸੀਂ ਅੱਗੇ ਚੱਲਦੇ ਹਾਂ ਕਿ ਇਹ 3 ਦਾ ਮੁੱਲ ਜਿਹੜਾ y ਦਾ ਮੁੱਲ 3 ਤੋਂ ਪ੍ਰਾਪਤ ਹੋਇਆ ਹੈ, ਇਹਨੂੰ ਮੈਂ ਹੁਣ ਇਹਦੇ ਵਿੱਚ ਪਾਵਾਂਗਾ 2 ਦੇ ਵਿੱਚ। ਸੋ 3 ਤੋਂ ਪ੍ਰਾਪਤ y ਦਾ ਮੁੱਲ 2 ਵਿੱਚ ਪਾ ਕੇ 2x ਜਮ੍ਹਾਂ 3y ਸੀਗਾ ਨਾ, ਸੋ ਮੈਂ y ਦਾ ਮੁੱਲ ਇੱਥੇ ਪਾਤਾ ਬਰਾਬਰ 13। ਹੁਣ ਸੌਖਾ ਹੀ ਦੇਖੋ, 3 27 2.7 ਹੋ ਗਿਆ, 3 ਗੁਣਾ 12 36, 3.6 ਹੋ ਗਿਆ। ਸੋ 2.7 3.6। ਹੁਣ 2x ਤੇ ਜਮ੍ਹਾਂ 2.7x ਕਿੰਨਾ ਹੋ ਗਿਆ? 4.7x ਹੋ ਗਿਆ ਤੇ 3.6 ਇੱਥੇ ਆ ਗਿਆ। 13 ਘਟਾ 3.6 ਕਿੰਨਾ ਹੋ ਗਿਆ? 9.4 ਹੋ ਗਿਆ। ਸੋ x ਕਿੰਨਾ ਹੋ ਗਿਆ? 9.4 ਬਟਾ 4.7, 47 ਗੁਣਾ 94 ਹੁੰਦਾ, ਸੋ 2 ਆ ਗਿਆ। ਹੁਣ x ਦਾ ਮੁੱਲ 3 ਵਿੱਚ ਪਾਇਆ, 3 ਹੈ ਸੀਗਾ 0.9x, 9x ਜਮ੍ਹਾਂ 1.2। X ਦਾ ਮੁੱਲ ਜਿਹੜਾ ਸੀਗਾ ਇਹ 'ਚ ਅਸੀਂ ਪਾਵਾਂਗੇ y ਦੇ ਵਿੱਚ, y ਸੀਗਾ ਨਾ ਇਹ ਸਾਡਾ 0.9x ਜਮ੍ਹਾਂ 1.2 ਆਇਆ ਸੀਗਾ, ਸੋ 0.9 ਗੁਣਾ 2 ਜਮ੍ਹਾਂ 1.2, ਸੋ 9 ਦੂਣੀ 18, 1.8 ਤੇ 1.8 ਜਮ੍ਹਾਂ 1.2 ਕਿੰਨਾ? 3। ਲਓ ਜੀ, ਹੋ ਗਿਆ ਸਾਡਾ। ਇਸ ਲਈ x ਬਰਾਬਰ 2, y ਬਰਾਬਰ 3 ਸਮੀਕਰਨ ਦਾ ਹੱਲ ਹੈ। ਆਓ ਦੂਜਾ ਸਵਾਲ ਦੇਖੀਏ। ਦੂਜਾ ਸਵਾਲ ਹੈ ਬੱਚੋ, 2x ਜਮ੍ਹਾਂ 3y ਬਰਾਬਰ 11 ਅਤੇ 2x ਘਟਾ 4y ਬਰਾਬਰ ਘਟਾ 24 ਨੂੰ ਹੱਲ ਕਰੋ ਅਤੇ ਇਸ ਦਾ m ਅਤੇ ਇਸ ਵਿੱਚ m ਦਾ ਉਹ ਮੁੱਲ ਪਤਾ ਕਰੋ ਜਿਸ ਦੇ ਲਈ y ਬਰਾਬਰ mx ਜਮ੍ਹਾਂ 3 ਹੋਵੇ। ਸੋ ਇੱਕ ਸਵਾਲ ਵਿੱਚ ਦੋ ਸਵਾਲ ਪਾਤੇ ਇਹਨਾਂ ਨੇ। ਇੱਕ ਸਾਡੇ ਕੋਲ ਇਹ ਸਮੀਕਰਨ ਹੈਗਾ, ਇੱਕ ਇਹ ਹੈਗਾ। ਸਮੀਕਰਨ ਇੱਕ ਤੋਂ ਪ੍ਰਾਪਤ ਹੁੰਦਾ ਹੈ 2x। ਹੁਣ ਦੇਖੋ ਬੱਚੇ, ਮੈਂ ਉਹੀ ਕਰ ਰਿਹਾ ਕਿਉਂਕਿ ਇੱਥੇ ਵੀ 2x ਹੈਗਾ, ਇੱਥੇ ਵੀ 2x ਹੈਗਾ। ਸੋ ਮੈਂ 2x ਦਾ ਮੁੱਲ ਹੀ ਲਵਾਂਗਾ, x ਦਾ ਨਹੀਂ ਲਵਾਂਗਾ। 2x ਬਰਾਬਰ 4y ਘਟਾ 24, ਇਹ 3 ਆ ਗਿਆ। ਹੁਣ 3 ਤੋਂ ਪ੍ਰਾਪਤ ਹੋਏ 2x ਦਾ ਮੁੱਲ ਇੱਕ ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ, ਇਹ ਭਰਤਾ, 2x ਦਾ ਮੁੱਲ ਸਿੱਧੇ ਭਰ ਦਿੱਤਾ, ਠੀਕ ਹੈ ਨਾ। 4y ਘਟਾ 2x ਜਮ੍ਹਾਂ 3y ਬਰਾਬਰ 11 ਤੇ ਇਹ ਕੀ ਹੋ ਗਿਆ ਬੱਚੋ? 4 ਜਮ੍ਹਾਂ 3 7, 7y ਘਟਾ 24 ਬਰਾਬਰ 11, 7y ਬਰਾਬਰ 11 ਜਮ੍ਹਾਂ 24, 7y ਬਰਾਬਰ 35 ਤੇ y ਬਰਾਬਰ 35 ਬਟਾ 7 ਬਰਾਬਰ 5। ਹੁਣ ਬੱਚੋ y ਦਾ ਮੁੱਲ ਜਿਹੜਾ ਆਇਆ ਹੈ, ਇਹਨੂੰ ਅਸੀਂ ਇਹਦੇ ਵਿੱਚ ਭਰਾਂਗੇ 2x ਬਰਾਬਰ 4y ਘਟਾ 24 ਚ। ਹੁਣ y ਦਾ ਮੁੱਲ 3 ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ 2x ਬਰਾਬਰ 4y ਸੀਗਾ ਨਾ, ਸੋ y ਦੀ 5 ਪਾਤਾ, ਘਟਾ 24, 4 5 20, ਸੋ 2x ਬਰਾਬਰ 20 ਚੋਂ 24 ਹੈ ਘਟਾ 4, ਸੋ x ਬਰਾਬਰ ਘਟਾ 2, ਘਟਾ 4 ਬਟਾ 2 ਕਿੰਨਾ ਹੋ ਗਿਆ? 2 ਦੂਣੀ 4, ਸੋ x ਬਰਾਬਰ -2 ਆ ਗਿਆ। ਇਸ ਲਈ x ਬਰਾਬਰ -2, y ਬਰਾਬਰ 5 ਸਮੀਕਰਨ ਦਾ ਹੱਲ ਹੈ। ਹੁਣ x ਅਤੇ y ਦਾ ਮੁੱਲ y ਬਰਾਬਰ mx ਜਮ੍ਹਾਂ 3 ਵਿੱਚ ਭਰ ਕੇ, ਠੀਕ ਹੈ ਨਾ। ਸੋ ਭਰਤਾ 5 ਬਰਾਬਰ m, x ਦਾ ਮੁੱਲ ਘਟਾ 2 ਜਮ੍ਹਾਂ 3, y ਦੀ ਥਾਂ 5, ਸੋ 5 ਬਰਾਬਰ ਘਟਾ 2m ਜਮ੍ਹਾਂ 3, 2m ਇੱਥੇ ਆ ਗਿਆ ਤੇ 5 ਇੱਥੇ ਚਲਾ ਗਿਆ। 2m ਬਰਾਬਰ 3 ਘਟਾ 5, 2m ਬਰਾਬਰ ਘਟਾ 2, ਵਾਹਿਗੁਰੂ, ਤੇ ਜਾਂ m ਬਰਾਬਰ ਘਟਾ 1। ਇਹ ਸਾਡਾ ਆ ਗਿਆ ਜਵਾਬ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ 3.3 ਦੇ ਪਹਿਲੇ ਦੋ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।